ਬਾਕੀ ਮੇਰੇ ਕਹਿਣ ਦਾ ਮਤਲਬ ਹੈ, ਸਾਡੇ ਨਾਲ ਬਹੁਤ ਧੱਕੇਸ਼ਾਹੀਆਂ ਹੋ ਰਹੀਆਂ, ਬਹੁਤ ਜ਼ਿਆਦਾ ਜ਼ੁਲਮ ਹੋ ਰਹੇ ਹੈ। ਜੇ ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ, ਜੁੱਧਵੀਰ ਦਾ ਜੁੱਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ। ਪਹਿਲੋਂ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਵੀ ਤੂੰ ਇੱਥੇ ਐਪਲੀਕੇਸ਼ਨ ਲਿਖਾ, ਪਰਚਾ ਪਰਚਾ ਕਰਵਾ, ਅਸੀਂ ਸਵੇਰੇ ਸਵੇਰੇ ਨੌਂ ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ। ਚਲੋ ਆਪਾਂ ਉੱਥੇ ਪਰਚਾ ਕਰਵਾਤਾ, ਸਵੇਰ ਦੇ ਨੌਂ ਵਜੇ ਗਏ, ਫਿਰ ਇਹਨਾਂ ਗੋਂਗਲੂ ਦੀ ਮਿੱਟੀ ਝਾੜਤੀ, ਨਹੀਂ ਉਹ ਉਹਨਾਂ ਦੇ ਫੜੇ ਨਹੀਂ ਗਏ, ਘਰ ਨਹੀਂ ਲੱਭਣ ਡੇ, ਉਹਦਾ ਲੋਕੇਸ਼ਨ ਨਹੀਂ ਲੱਗਣ ਡਈ, ਲੋਕੇਸ਼ਨ ਉਹਦੀ ਨਹੀਂ ਲੱਭਣ ਡਈ। ਮੈਂ ਇੱਥੇ ਕਿਸੇ ਬੰਦੇ ਦੇ ਥੱਪੜ ਮਾਰਦਾ, ਮੈਂ ਫੋਨ ਬੰਦ ਕਰ ਲੈਣਾ, ਮੇਰੀ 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 ਲੋਕੇਸ਼ਨ ਬੰਦ ਹੋਈ ਨਹੀਂ ਹੈ। ਮੇਰੇ ਘਰ ਦਾ ਮੇਰੇ ਕੋਲ ਪਰਿਵਾਰ ਚੁੱਕਣਗੇ, ਫਿਰ ਮੈਂ ਫੜਿਆ ਜਾਣਾ। ਉਹਦੀ ਮਾਂ ਚੁੱਕਣ, ਉਹਦੀ ਭੈਣ ਚੁੱਕਣ, ਉਹਦਾ ਭਰਾ ਚੁੱਕਣ, ਉਹਦਾ ਪਿਓ ਚੁੱਕਣ, ਆਪਣੇ ਆਪ ਬੰਦਾ ਗ੍ਰਿਫਤਾਰ ਹੋਏਗਾ। ਕਿਉਂ ਨਹੀਂ ਗ੍ਰਿਫਤਾਰ ਹੁੰਦਾ? ਨਹੀਂ ਤੇ ਮੈਨੂੰ ਦਸਾਂ ਵੀਹਾਂ ਮਿੰਟਾਂ ਦਾ ਟਾਈਮ ਦੇ, ਬੰਦੇ ਦਾ ਬੰਦਾ ਮੈਂ ਮਾਰ ਦਿੰਦਾ, ਨਾ ਮੈਂ ਪਰਚਾ ਉਹਨਾਂ ਦੇ ਕਰਾਉਂਦਾ ਤੇ ਨਾ ਮੇਰੇ ਤੇ ਹੋਏ। ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਮੈਨੂੰ ਇੰਨਾ ਟਾਈਮ ਦੇ ਦੇਣ।
ਮੇਰਾ ਗੁਰਦੀਪ ਸਿੰਘ ਹੈ ਜੀ, ਪਿੰਡ ਰਹੀਮਾਬਾਦ। ਔਰ ਸਾਡੀ ਮਾਤਾ ਹਰਜੀਤ ਕੌਰ, ਡੇਢ ਮਹੀਨਾ ਕਰੀਬ ਹੋ ਗਿਆ ਜੀ ਉਹਨਾਂ ਨੂੰ, ਮਤਲਬ ਟਰੈਕਟਰ ਚਾੜ ਕੇ, ਮਤਲਬ ਜਨਰਲ ਕਾਸਟ ਦੇ ਲੋਕ ਸੀ ਜਿਨ੍ਹਾਂ ਨੇ ਸਾਡੀ ਮਾਤਾ ਦੀ ਡੈਥ ਕਰਤੀ, ਬ੍ਰਦਰ ਸਾਡੇ ਦੀਆਂ ਲੱਤਾਂ ਤੋੜਤੀਆਂ ਜੀ। ਔਰ ਸਾਨੂੰ ਡੇਢ ਮਹੀਨਾ ਹੋ ਗਿਆ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਡਾ ਕੋਈ ਨਹੀਂ ਮਤਲਬ ਸੁਣਵਾਈ ਹੈਗੀ। ਅਸੀਂ ਬੜੇ ਧੱਕੇ ਖਾਦੇ, ਕਦੀ ਡਿਪਟੀ ਕੋ ਚੱਲਦੇ, ਕਦੀ ਐਸਐਚਓ, ਕਦੀ ਐਸਐਸਪੀ ਕੋ, ਮਤਲਬ ਸਾਨੂੰ ਇਦਾਂ ਹੀ ਵਰਜਾ ਰਹੇ ਨੇ, ਸਾਡੀ ਕਿਤੇ ਸੁਣਵਾਈ ਨਹੀਂ ਕੀਤੀ। ਔਰ ਕਦੇ ਸਾਨੂੰ ਅਸੀਂ ਐਸਸੀ ਐਕਟ ਦੀ ਮੰਗ ਕਰਦੇ ਵੀ ਸਾਡੀ ਅ, ਅਸੀਂ ਉਹ ਜਨਰਲ ਕਾਸਟ ਤੇ ਆ, ਸਾਡੀ ਐਸਸੀ ਕਾਸਟ ਆ, ਤੇ ਸਾਡੇ ਨਾਲ ਵੇਖੋ ਕਦੀ ਕਿਤੇ ਗੋਲੀਆਂ ਮਾਰ ਕੇ ਮਾਰਦਾ, ਕੋਈ ਟਰੈਕਟਰ ਚੜ੍ਹ ਕੇ ਮਾਰਦਾ। ਅਸੀਂ ਕਿੱਥੇ ਜਾਈਏ? ਅਸੀਂ ਕਿਹਦੇ ਅੱਗੇ ਮੰਗ ਕਰੀਏ? ਸਰਕਾਰਾਂ ਅੱਗੇ ਮੰਗ ਕਰੀਏ, ਪੁਲਿਸ ਅੱਗੇ ਮੰਗ, ਕਿਹਦੇ ਕਿਹਦੇ ਕੋਲ ਮੰਗਾਂ ਮੰਗੀਏ ਦੱਸੋ? ਸਾਡੀ ਇਹੀ ਮੰਗ ਹੈ ਬੰਦੇ ਗ੍ਰਿਫਤਾਰ ਕੀਤੇ ਜਾਣ ਤੇ ਔਰ ਸਾਨੂੰ ਐਸਸੀ ਐਕਟ ਸਾਡਾ ਜਿਹੜਾ ਲੱਗੇ, ਜਿਹੜਾ ਸਾਡੀਆਂ ਬਣਦੀਆਂ ਧਾਰਾਂ ਲਗਵਾਈਆਂ ਜਾਣ। ਜੇ ਨਹੀਂ ਤੇ ਆਪਾਂ ਭਾਵੇਂ ਦਸ ਦਿਨ, ਵੀਹ ਦਿਨ ਧਰਨਾ ਦੇਣਾ ਪਏ, ਅਸੀਂ ਇੱਥੇ ਹੀ ਆ, ਇੱਥੇ ਲੰਗਰ ਪੱਕਣਗੇ, ਇੱਥੇ ਹੀ ਸਾਰਾ ਕੁਝ ਹੋਏਗਾ ਸਾਡਾ। ਸਾਡੇ ਉਹ ਜਿਹੜੇ ਕਹਿੰਦੇ ਡੀਏ ਸਾਹਿਬ ਨੇ ਕਰਨਾ ਜੀ, ਡੀਏ ਸਾਹਿਬ ਨੇ ਵੀ ਕਰਤਾ ਸਾਰਾ ਕੁਝ, ਕਹਿੰਦੇ ਇਹਦੀਆਂ ਲੱਗਦੀਆਂ ਧਾਰਾਂ ਲਾਓ। ਔਰ ਇਹ ਸਾਡਾ ਪੁਲਿਸ ਪ੍ਰਸ਼ਾਸਨ ਕੋਈ ਸਾਡੀ ਸਹਾਇਤਾ ਨਹੀਂ ਕਰਦੀ। ਸਾਨੂੰ ਇਹ ਕੀ ਸਮਝਦੇ ਨੇ ਕਿ ਸਾ- ਅਸੀਂ ਇਨਸਾਨ ਨਹੀਂ ਹੈਗੇ? ਡੀਏ ਸਾਹਿਬ ਨੇ ਸਾਰਾ ਕੁਝ ਕਹਿਤਾ ਵੀ ਇਹਨਾਂ ਦੀ ਇਹਨਾਂ ਦੀ ਜਿਹੜੀ ਬਣਦੀਆਂ ਧਾਰਾਂ ਲਾਓ। ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਆ? ਡੀਐਸਪੀ ਜਿਹੜੇ ਆ ਆਪਣੇ ਡੇਰਾ ਬਾਬਾ ਨਾਨਕ ਵਾਲੇ, ਉਹ ਵੀ ਨਹੀਂ ਸਾਡੀ ਸੁਣਦੇ। ਕਦੀ ਕਹਿੰਦੇ ਐਸਐਸਪੀ ਕੋ ਚੱਲ ਜਾਓ, ਕਦੀ ਤੁਸੀਂ ਉੱਥੇ ਐਸਐਚਓ ਕੋ ਚੱਲ ਜਾਓ। ਅਸੀਂ ਸ਼ਦਾਈ ਆ? ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਐਸਸੀ ਐਕਟ ਜਿਹੜੀਆਂ ਧਾਰਾਂ ਸਾਡੀਆਂ ਬਣਦੀਆਂ ਧਾਰਾਂ ਉਹ ਲਾਈਆਂ ਜਾਣ ਜੀ। ਅਜੇ ਕੋਈ ਧਾਰਾ ਨਹੀਂ ਸਾਡੀਆਂ ਲੱਗੀਆਂ ਜੀ। ਸਾਨੂੰ ਡੇਢ ਮਹੀਨਾ ਹੋ ਗਿਆ ਜੀ, ਅਸੀਂ ਅਸੀਂ ਮੰਗ ਮੰਗ ਕਰ ਰਹੇ ਹਾਂ ਸਾਡੀ ਸੁਣਵਾਈ ਹੋਏ। ਸਾਨੂੰ ਧੱਕੇ ਮਾਰਦੇ, ਕਦੀ ਉਧਰ ਡਿਪਟੀ ਸਾਹਿਬ ਤਾਂ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ, ਉਧਰ ਭੱਜੋ, ਉਧਰ ਭੱਜੋ। ਹਾਂ ਜੀ, ਬੰਦਿਆਂ ਦੀ ਕਿਆ ਗ੍ਰਿਫਤਾਰੀ? ਬੰਦੇ ਬਾਹਰੋਂ ਬਾਹਰ ਜ਼ਮਾਨਤਾਂ ਕਿ ਤਿੰਨ ਸੌ ਦੋ ਦੀਆਂ ਜ਼ਮਾਨਤਾਂ ਕਿੱਦਾਂ ਹੋ ਰਹੀਆਂ ਜੀ?
ਜੇ ਢਿੱਲ ਦਿੱਤੀ ਤਾਂ ਤਾਂ ਹੀ ਹੋ ਰਹੀਆਂ।
ਇਹਨਾਂ ਢਿੱਲ ਦਿੱਤੀ ਆ, ਬੰਦੇ ਗ੍ਰਿਫ- ਫੜੇ ਆ ਇਹਨਾਂ ਜੀ, ਬੰਦੇ ਫੜ ਕੇ ਛੱਡੇ ਆ, ਬੰਦੇ ਫੜੇ ਆ। ਜਿੱਦਣ ਹੀ ਸੰਸਕਾਰ ਕੀਤਾ ਵਾ ਇਹਨਾਂ, ਉਧਰ ਬੰਦੇ ਛੱਡਦੇ ਆ ਜੀ। ਕਿਉਂ ਛੱਡੇ ਆ ਬੰਦੇ ਜੀ?
ਮੌਕੇ ਤੋਂ ਬੰਦੇ
ਬੰਦੇ ਹੀ ਗ੍ਰਿਫਤਾਰ ਕਰਾਏ, ਬੰਦੇ ਅ, ਅਜੀਤ ਸਿੰਘ ਨੂੰ ਫੜਾਇਆ, ਬੰਦਾ ਸੰਤੋਖ ਸਿੰਘ ਨੂੰ ਫੜਾਇਆ, ਉਹ ਇਹਨਾਂ ਛੱਡਿਆ ਜੀ।
ਰਾਤ ਨੂੰ ਹਵਾ ਲੜ ਜੇ ਦਿਨੇ ਕੱਢਦੇ ਬੰਦੇ।
ਐਸਐਚਓ ਕੁਲਵਿੰਦਰ ਸਿੰਘ ਨੇ ਛੱਡਿਆ। ਕਿਉਂ ਛੱਡਿਆ ਜੀ ਇਹ? ਸਾਨੂੰ ਇਹੋ ਕਹਿੰਦੇ ਜੀ ਅਸੀਂ ਅਸੀਂ ਤੁਹਾਡੇ ਨਾਲ ਆ, ਇਹੋ ਤੁਹਾਡੇ ਨਾਲ ਆ, ਬਸ ਆਓ ਜੀ, ਬੈਠੋ ਜੀ, ਬੰਦੇ ਹੀ ਫੜ ਲੈਨੇ, ਇਹੋ ਕੁਝ ਕਰਦੇ ਰਹੇ ਆ। ਅਸੀਂ ਉਹਨਾਂ ਦੇ ਭਰੋਸੇ ਰਹੇ ਆ ਵੀ ਸਾਡੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਬਸ ਇੱਥੇ ਧੱਕਿਆਂ ਤੋੜ ਜਾਈ, ਸੜਕਾਂ ਦੇ ਧੱਕੇ ਬਸ ਰੁਲਦੇ ਪਏ ਆ। ਕੱਲ ਵੀ ਸਾਡਾ ਪਰਸੋਂ ਮੁੰਡਾ ਮਰਿਆ, ਉਹ ਵੀ ਬਸ ਇਦਾਂ ਹੀ। ਬਸ ਅਸੀਂ ਇਹਨੇ ਜੋਗੇ ਸਾਡੀ ਅਸੀਂ ਵੋ- ਵੋਟਾਂ ਦੇ ਮਾਲਕ ਆ। ਸਾਡੇ ਨਾਲ ਸਾਡੇ ਜਥੇਬੰਦੀਆਂ ਸਾਡੇ ਨਾਲ ਆ, ਸਾਨੂੰ ਭਾਵੇਂ ਵੀਹ ਦਿਨ ਇੱਥੇ ਖਰਾਬ ਕਰ ਰਹਿਣਾ ਪਏ, ਅਸੀਂ ਇੱਥੇ ਨਾਲ ਆ। ਸਾਡਾ ਦਸ ਦਿਨ, ਵੀਹ ਦਿਨ, ਮਹੀਨਾ ਵੀ ਰਹਿ ਸਕਦਾ ਸਾਡਾ ਧਰਨਾ ਜਾਰੀ। ਜਿੰਨਾ ਦੇ ਸਾਡੇ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਧਰਨਾ ਜਾਰੀ ਰੱਖਾਂਗੇ ਜੀ।
ਇਹਦੇ ਵਿੱਚ ਜੀ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਰੇਡ ਵੀ ਕਰ ਰਹੀ ਹੈ, ਜਿੱਥੇ ਤੇ ਪਤਾ ਇਨਫੋਰਮੇਸ਼ਨ ਮਿਲ ਰਹੀ ਆ, ਉਹਨਾਂ ਦੇ ਫੋਨ ਦੀਆਂ ਲੋਕੇਸ਼ਨਾਂ ਵੀ ਲੈ ਰਹੀ ਆ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਪੁਲਿਸ ਰੇਡ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ। ਇਹਨਾਂ ਨੂੰ ਸਮਝਾਇਆ ਵੀ ਤੁਸੀਂ ਇਸ ਕੰਮ 'ਚ ਨਾ ਪਾਓ, ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਵੇਖੋ ਜੀ, ਅਸੀਂ ਲੱਗੇ ਆ, ਲੋਕੇਸ਼ਨਾਂ ਵੀ ਲੈ ਰਹੇ ਆ, ਹਰ ਕੰਮ ਜਿਹੜਾ ਪੁਲਿਸ ਦਾ ਤਫਤੀਸ਼ ਆ ਉਹ ਚੱਲ ਰਹੀ ਆ। ਉਹਨੂੰ ਭਾਵੇਂ ਸਵੇਰੇ ਫੜਿਆ ਜਾਵੇ ਤੇ ਭਾਵੇਂ ਚਾਰ ਦਿਨ ਲੱਗ ਜਾਣ। ਨਹੀਂ ਜੀ, ਇਹ ਤੇ ਫਿਰ ਇਹਨਾਂ ਦੀ ਬੇਵਕੂਫੀ ਹੈ ਜੀ, ਜੇ ਲੰਬੇ ਸਮੇਂ ਤੱਕ ਲਾਉਂਦੇ ਆ ਤੇ ਅੱਜ ਦੇ ਇਹਨਾਂ ਦੇ ਨਾਲ ਆ।